ਆਹ ਦੁੱਧ ਆ ਰਿਹਾ ਜੀ।
ਹਾਂਜੀ।
ਇਸ ਦੁੱਧ ਦੀਆਂ ਤੁਸੀਂ ਤਿੰਨ ਚਾਰ ਬੂੰਦਾਂ ਪਤਾਸੇ ਦੇ ਵਿੱਚ ਪਾ ਕਰਕੇ ਅਗਰ ਲੈਂਦੇ ਹੋ ਤਾਂ, ਔਰ ਸ਼ੂਗਰ ਵਾਲੇ ਰੋਗੀ ਅਗਰ ਇਹਦੇ ਇੱਕ ਇੱਕ ਦੋ ਦੋ ਪੱਤੇ ਰੋਜ਼ ਚੱਬ ਲਿਆ ਕਰਨ।
ਹੂੰ ਹੂੰ
ਜਾਂ ਬਰਗਦ ਦੀ ਦਾੜੀ ਹੈ, ਅਗਰ ਇਹਦਾ ਆਪਾਂ ਕਾੜਾ ਬਣਾ ਕੇ ਪੀਂਦੇ ਆ ਤਾਂ ਜਿਹੜੀ ਮਰਦਾਨਾ ਕਮਜ਼ੋਰੀ ਹੈ ਉਹ ਦਿਨਾਂ ਦੇ ਵਿੱਚ ਹੀ ਦੂਰ ਹੋ ਜਾਂਦੀ ਹੈ।
ਹੂੰ ਹੂੰ
ਔਰ ਸਕਿਨ ਦੇ ਜਿਹੜੇ ਸਕਿਨ ਦੇ ਮਤਲਬ ਡਿਜ਼ੀਜ਼ ਹੋ ਜਾਂਦੀ ਹੈ, ਉਹਦੇ ਵਿੱਚ ਵੀ ਨਿੰਮ ਬਹੁਤ ਗੁਣਕਾਰੀ ਹੈ। ਆਪਣਾ ਥਰੋਟ ਇਨਫੈਕਸ਼ਨ ਹੈ, ਪੇਟ ਦੇ ਤੁਹਾਡੇ ਰੋਗ ਹੈ, ਐਸਿਡ ਤੇਜ਼ਾਬ ਬਣਦਾ, ਅਗਰ ਆਪਾਂ ਇਹਦੀ ਦਾਤਨ ਕਰਦੇ ਹਾਂ ਤਾਂ ਦਵਾਈਆਂ ਦੇ ਵਿੱਚ ਇਹਦੀ ਵਰਤੋਂ ਕਰਦੇ ਹਾਂ।
ਹਾਂਜੀ,
ਇੱਕ ਆਹ ਚੀਜ਼ ਦੇਖੋ ਬਹੁਤ ਲੱਗੀ ਹੋਈ ਹੈ ਇੱਥੇ, ਤੁਹਾਨੂੰ ਦਿਖਾਉਣਾ ਆਪਣੇ ਮਗਰਲੇ ਪਾਸੇ, ਆਹ ਦੇਖੋ ਜੀ, ਆਹ ਪੁੱਠ ਕੰਡਾ ਹੈਗਾ ਜੀ। ਇਹ ਪੁਰਾਣੀ ਬੂਟੀ ਆ ਆਪਣੀ ਪੰਜਾਬ ਦੀ। ਇਹ ਕਈ ਵਾਰੀ ਜਦੋਂ ਆਪਾਂ ਜਾਂਦੇ ਆ ਇਸ ਤਰ੍ਹਾਂ ਆਪਣੇ ਕੱਪੜਿਆਂ ਨਾਲ ਚੁੰਬੜ ਜਾਂਦਾ ਜੀ।
ਲੰਘ ਜਾਂਦੇ ਜੀ, ਬਿਲਕੁਲ ਜੀ ਬਿਲਕੁਲ।
ਹੂੰ।
ਹਾਂਜੀ, ਇਹ ਸਾਹ ਸਾਹ ਦੇ ਰੋਗ, ਦਮਾ ਦੇ ਵਿੱਚ ਕਾਫੀ ਇਹਦਾ ਪ੍ਰਯੋਗ ਕੀਤਾ ਜਾਂਦਾ। ਛੋਟੇ ਬੱਚਿਆਂ ਨੂੰ ਜਿਨ੍ਹਾਂ ਨੂੰ ਨਮੂਨੀਆ ਹੋ ਜਾਂਦਾ, ਅਗਰ ਇਸ ਦਾ ਉਬਾਲ ਕੇ ਕਾੜਾ ਦਿੱਤਾ ਜਾਵੇ ਤਾਂ ਨਮੂਨੀਆ ਪਹਿਲੀ ਖੁਰਾਕ ਨਾਲ ਠੀਕ ਹੋ ਜਾਂਦਾ ਜੀ।
ਪਹਿਲੀ ਖੁਰਾਕ ਨਾਲ। ਅੱਛਾ, ਦਰਖਤ ਬੜਾ ਵੱਡਾ ਜੀ ਇਹ, ਮੈਂ ਜਿਹੜਾ ਦੇਖ ਰਿਹਾ ਸਾਹਮਣੇ,
ਪਹਿਲੀ ਖੁਰਾਕ ਨਾਲ।
ਓਏ ਹੋਏ ਹੋਏ, ਕੀ ਬਾਤ ਹੈ, ਕੀ
ਹਾਂਜੀ ਹਾਂਜੀ, ਬਹੁਤ ਡਬਲ
ਇਹ ਤਾਂ ਬਹੁਤ
ਬਾਤ ਹੈ।
ਦਰਖਤ ਹੈ ਜੀ।
ਸਾਲ ਪੁਰਾਣਾ ਹੀ ਦਰਖਤ ਲੱਗਦਾ, ਜਿੰਨੀ ਇਹਦੀ ਜੜ੍ਹਾਂ ਜਟਾਂ।
ਇਹ ਇਹ ਦਰਖਤ ਹੁਣ ਸਿਰਫ ਫੋਟੋਆਂ 'ਚ ਆ, ਬਣਾ ਲਿਆ ਬਣਾ ਲਿਆ, ਪਰ ਦਿਖਿਆ ਸਾਨੂੰ ਕਦੀ ਨਹੀਂ ਇਹ।
ਹਾਂਜੀ,
ਹੂੰ
ਮੈਂ ਖੁਦ ਮਤਲਬ ਅਸੀਂ ਫਿਲਮਾਂ ਫੁਲਮਾਂ 'ਚ ਦੇਖਿਆ ਹੋਊਗਾ, ਪਰ ਖੁਦ ਇਹੋ ਜਿਹਾ ਦਰਖਤ ਮੈਂ ਅੱਜ ਪਹਿਲੀ ਵਾਰ ਦੇਖ ਰਿਹਾ ਜੀ।
ਬਹੁਤ ਵੱਡਾ ਦਰਖਤ ਹੈ ਜੀ, ਬਹੁਤ ਤਗੜਾ, ਬਹੁਤ ਪੁਰਾਣਾ, ਘੱਟੋ ਘੱਟ ਤਿੰਨ ਚਾਰ ਸੌ ਸਾਲ ਪੁਰਾਣਾ ਦਰਖਤ ਹੈ ਜੀ।
ਕਿੱਡਾ ਚੌੜਾ, ਹੋਏ ਹੋਏ।
ਤਿੰਨ ਚਾਰ ਸੌ ਸਾਲ ਪੁਰਾਣਾ ਦਰਖਤ ਹੈ।
ਹਾਂਜੀ ਹਾਂਜੀ, ਆਰਾਮ ਨਾਲ ਜੀ,
ਤੇ ਤੁਸੀਂ ਇਹ ਦੇਖੋ, ਹਰਾ ਹਾਲੇ ਵੀ ਪੂਰਾ ਇਹਨੂੰ ਹਰਾ ਫਰੈਸ਼ ਲੱਗ ਰਿਹਾ ਵਾ।
ਬਿਲਕੁਲ ਜੀ ਬਿਲਕੁਲ।
ਤਾਂ ਇਹਦੀ ਜਿਹੜੀ ਜੜ੍ਹਾਂ ਥੱਲੇ ਤੱਕ ਆਈਆਂ ਦੇਖੋ, ਉਹਦੇ ਉੱਪਰ ਵੀ ਫੋਲਡ ਹੋ ਕੇ ਡਿੱਗ ਪਈਆਂ।
ਇੱਕ ਹੋਰ ਤੁਹਾਨੂੰ ਦੱਸਦੇ ਆ ਜੀ, ਇਹ ਜਿਹੜਾ ਆਪਣਾ ਬਰੋਟਾ ਹੁੰਦਾ ਜੀ।
ਹਾਂਜੀ,
ਬਰੋਟਾ
ਬਰੋਟਾ।
ਹਾਂਜੀ ਹਾਂਜੀ, ਬਰਗਦ।
ਜੀ।
ਇੱਕ ਤਾਂ ਜੀ ਜਿਹੜੀ ਮਰਦਾਨਾ ਕਮਜ਼ੋਰੀ ਪੈ ਜਾਂਦੀ ਹੈ,
ਹਾਂਜੀ।
ਹਾਂ,
ਉਹਦੇ ਵਿੱਚ ਇਹਦੀਆਂ ਜਿਹੜੀ ਆ ਬਰਗਦ ਦੀ ਦਾੜੀ ਹੈ, ਅਗਰ ਇਹਦਾ ਆਪਾਂ ਕਾੜਾ ਬਣਾ ਕੇ ਪੀਂਦੇ ਆ ਤਾਂ ਜਿਹੜੀ ਮਰਦਾਨਾ ਕਮਜ਼ੋਰੀ ਹੈ ਉਹ ਦਿਨਾਂ ਦੇ ਵਿੱਚ ਹੀ ਦੂਰ ਹੋ ਜਾਂਦੀ ਹੈ।
ਹੂੰ ਹੂੰ
ਅਸੀਂ ਵੀ ਆਪਣੀ ਆਯੁਰਵੈਦਿਕ ਦਵਾਈਆਂ ਦੇ ਵਿੱਚ ਇਹਦਾ ਕਵਾਥ ਬਣਾ ਕੇ, ਇਹਦੀਆਂ ਗੋਲੀਆਂ ਬਣਾ ਕੇ ਵਰਤੋਂ ਕਰਦੇ ਹਾਂ। ਬਹੁਤ ਹੀ ਸ਼ਾਨਦਾਰ ਰਿਜ਼ਲਟ ਹੈ। ਇੱਕ ਬਹੁਤ ਪੁਰਾਣਾ ਨੁਸਖਾ ਜਿਹੜਾ ਬਰੋਟੇ ਦੇ ਦੁੱਧ ਵਾਲਾ ਗਾ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ।
ਅੱਛਾ ਜੀ, ਲੋ ਜੀ, ਤੁਹਾਨੂੰ ਵੈਦ ਸਾਹਿਬ ਨਾਲ ਨਾਲ ਨਾ ਨੁਸਖੇ ਵੀ ਦੱਸ ਰਹੇ ਆ ਤੁਹਾਨੂੰ।
ਹਾਂਜੀ,
ਅਸੀਂ ਇਹ ਜੰਗਲਾਂ 'ਚ ਇਸ ਕਰਕੇ ਲੈ ਕੇ ਸਾਈਡ ਤੇ ਇਸ ਕਰਕੇ।
ਫਾਇਦਾ ਇਹ ਹੁੰਦਾ ਜੀ ਜਦੋਂ ਵੈਦ ਸਾਹਿਬ ਸਾਨੂੰ ਪੁਰਾਣੀਆਂ ਚੀਜ਼ਾਂ ਘੁਮਾਉਂਦੇ ਨੇ। ਆਹ ਹੈ, ਕੀ ਬਾਤ।
ਆਹ ਦੇਖੋ ਜੀ
ਆਹ ਦੇਖੋ, ਆਹ ਆਹ ਦੁੱਧ ਆਹ ਆਹ ਦੁੱਧ ਆ ਰਿਹਾ ਜੀ।
ਵੈਦ ਸਾਹਿਬ ਜੀ, ਪਹਿਲਾਂ ਕੋਈ ਨੰਬਰ ਦੱਸੋ ਪਹਿਲਾਂ ਇੱਕ ਇੱਕ। ਅੱਛਾ ਜੀ, ਹਾਂਜੀ।
ਇਸ ਦੁੱਧ ਦੀਆਂ ਤੁਸੀਂ ਤਿੰਨ ਚਾਰ ਬੂੰਦਾਂ ਪਤਾਸੇ ਦੇ ਵਿੱਚ ਪਾ ਕਰਕੇ ਅਗਰ ਲੈਂਦੇ ਹੋ ਤਾਂ ਜਿਹੜੀ ਮਰਦਾਨਾ ਕਮਜ਼ੋਰੀ ਪਈ ਹੋਈ ਹੈ, ਵੀਰਜ ਦਾ ਪਤਲਾਪਨ ਹੈ, ਉਹ ਦਿਨਾਂ ਦੇ ਵਿੱਚ ਹੀ ਦੂਰ ਹੋ ਜਾਂਦਾ।
ਹੂੰ ਹੂੰ
ਇਸ ਇਹਦੇ ਦੁੱਧ ਦੀਆਂ ਤਿੰਨ ਚਾਰ ਬੂੰਦਾਂ ਪਤਾਸੇ ਦੇ ਵਿੱਚ ਪਾ ਕੇ ਲੈਣੀਆਂ ਹੁੰਦੀਆਂ ਨੇ। ਲਿਓ ਪਤਾਸੇ ਦੇ ਨਾਲ ਹੀ, ਕਿਉਂਕਿ ਗਰਮ ਬਹੁਤ ਹੁੰਦਾ ਹੈਗਾ ਜੀ।
ਅੱਛਾ ਵੈਦ ਜੀ, ਆਪਣਾ ਇੱਕ ਵਾਰ ਨੰਬਰ ਦੱਸੋ ਜਰਾ ਪਹਿਲਾਂ ਸਾਰਿਆਂ ਨੂੰ।
ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਸੱਤਰ ਛਿਹੱਤਰ ਜ਼ੀਰੋ ਅਠਾਹਠ, Va'id Raj Puneet Kumar, ਪਿੰਡ Pakhowal, ਜ਼ਿਲ੍ਹਾ ਲੁਧਿਆਣਾ ਜੀ।
ਘੱਟੋ ਘੱਟ ਇਹ ਤਿੰਨ ਚਾਰ ਸੌ ਸਾਲ ਪੁਰਾਣਾ ਹੋਣਾਗਾ ਜੀ, ਬਹੁਤ ਫੈਲ ਰਿਹਾ ਹੋਇਆ ਬੂਟਾ। ਇਹ ਨਿੰਮ ਦੀ ਅਗਰ ਆਪਾਂ ਦਾਤਨ ਕਰਦੇ ਹਾਂ ਜੀ, ਜਿਹੜਾ ਆਪਣਾ ਥਰੋਟ ਇਨਫੈਕਸ਼ਨ ਹੈ, ਪੇਟ ਦੇ ਤੁਹਾਡੇ ਰੋਗ ਹੈ, ਐਸਿਡ ਤੇਜ਼ਾਬ ਬਣਦਾ, ਅਗਰ ਆਪਾਂ ਇਹਦੀ ਦਾਤਨ ਕਰਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ।
ਹਾਂਜੀ ਹਾਂਜੀ
ਔਰ ਸ਼ੂਗਰ ਵਾਲੇ ਰੋਗੀ ਅਗਰ ਇਹਦੇ ਇੱਕ ਇੱਕ ਦੋ ਦੋ ਪੱਤੇ ਰੋਜ਼ ਚੱਬ ਲਿਆ ਕਰਨ ਤਾਂ ਸ਼ੂਗਰ ਉਹਨਾਂ ਦੀ ਬਿਲਕੁਲ ਕੰਟਰੋਲ ਦੇ ਵਿੱਚ ਰਹਿੰਦੀ ਹੈ ਜੀ। ਔਰ ਸਕਿਨ ਦੇ ਜਿਹੜੇ ਸਕਿਨ ਦੇ ਮਤਲਬ ਡਿਜ਼ੀਜ਼ ਹੋ ਜਾਂਦੀ ਹੈ, ਉਹਦੇ ਵਿੱਚ ਵੀ ਨਿੰਮ ਬਹੁਤ ਗੁਣਕਾਰੀ ਹੈ। ਇਹਦੇ ਆਪਾਂ ਕਵਾਥ ਬਣਾ ਸਕਦੇ ਹਾਂ, ਇਹਦੀ ਟੈਬਲੇਟ ਬਣਾ ਸਕਦੇ ਹਾਂ ਤੇ ਫੇਸ ਵਾਸ਼ ਬਣਾ ਸਕਦੇ ਹਾਂ। ਕਈ ਚੀਜ਼ਾਂ ਇਹ ਤੋਂ ਨਿੰਮ ਤੋਂ ਤਿਆਰ ਹੋ ਜਾਂਦੀਆਂ ਜੀ। ਇਹ ਪੁਰਾਣੀ ਨਿੰਮ ਹੈ ਜੀ।
ਵੈਦ ਸਾਹਿਬ ਜੀ, ਆਪਣਾ ਜਾਂਦੇ ਜਾਂਦੇ ਇੱਕ ਵਾਰ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ, ਅਠਾਨਵੇਂ ਸੱਤ ਸੌ ਸੱਤਰ ਛਿਹੱਤਰ ਜ਼ੀਰੋ ਅਠਾਹਠ, Va'id Raj Puneet ਕੁਮਾਰ, ਪਿੰਡ Pakhowal, ਜ਼ਿਲ੍ਹਾ ਲੁਧਿਆਣਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸੱਤਰ ਛਿਹੱਤਰ ਜ਼ੀਰੋ ਅਠਾਹਠ ਜੀ।
ਅੱਛਾ ਵੈਦ ਸਾਹਿਬ, ਕੋਈ ਹੋਰ ਵੀ ਜੜੀ ਬੂਟੀ ਰਹਿ ਗਈ ਲਾਗੇ ਛਾਗੇ ਜਿਹਦੇ ਬਾਰੇ ਦੱਸਣਾ ਚਾਹੋਗੇ ਤੁਸੀਂ?
ਹਾਂਜੀ, ਆਪਾਂ ਹਾਂਜੀ ਹਾਂਜੀ ਤੁਹਾਨੂੰ ਦਿਖਾਉਨੇ ਆ ਜੀ। ਆਪਾਂ ਇੱਕ ਭਸਮ ਤਿਆਰ ਕਰਦੇ ਹੁੰਦੇ ਆ ਮਰਦਾਨਾ ਤਾਕਤ ਦੇ ਉੱਤੇ, ਤੁਹਾਨੂੰ ਭਸਮ ਵੀ ਦਿਖਾਉਨੇ ਆ ਤੇ ਬੂਟੀ ਵੀ ਦਿਖਾਉਨੇ ਆ ਜੀ।
ਹਾਂਜੀ।
ਆਹ ਲਓ ਜੀ, ਤੁਹਾਨੂੰ ਅੱਜ ਆਹ ਦਿਖਾਉਣ ਲੱਗੇ ਆ ਭਸਮ ਕਿ ਕਿਵੇਂ ਕੁੱਜੇ ਦੇ ਵਿੱਚ ਭਸਮਾਂ ਜਿਹੜੀਆਂ ਵੈਦ ਆਯੁਰਵੇਦ ਤਰੀਕੇ ਨਾਲ ਜੜੀਆਂ ਬੂਟੀਆਂ ਭਸਮਾਂ ਜਿਹੜੀਆਂ ਤਿਆਰ ਕਰ ਰਹੇ ਆ। ਦੇਖ ਲਓ ਜੀ, ਹਾਲਾਂਕਿ ਇਹੀ ਭਸਮਾਂ ਤੁਹਾਨੂੰ ਮਹਿੰਗੀਆਂ ਮਹਿੰਗੀਆਂ ਮਿਲ ਜਾਣ, ਲੇਕਿਨ ਆਖਿਰਕਾਰ ਇਹ ਭਸਮ ਕਾਹਦੇ ਲਈ ਤਿਆਰ ਕੀਤੀ ਵੈਦ ਸਾਹਿਬ, ਇਹਦੇ ਬਾਰੇ ਇੱਕ ਵਾਰ ਦੱਸ ਦਿਓ ਜੀ।
ਇਹ ਜੀ ਜਿੰਨਾ ਲੋਕਾਂ ਨੂੰ ਨਸ਼ੇ ਪੱਤੇ ਦੇ ਕਾਰਨ ਨਾਲ ਜਾਂ ਕੈਮੀਕਲ ਦੇ ਇਸਤੇਮਾਲ ਨਾਲ, ਪੋਲਿਊਸ਼ਨ ਦੇ ਨਾਲ ਮਰਦਾਨਾ ਕਮਜ਼ੋਰੀ ਪੈ ਚੁੱਕੀ ਹੈ, ਉਹਦੇ ਵਾਸਤੇ ਇਹ ਭਸਮ ਆਪਣੀ ਬਹੁਤ ਹੀ ਸ਼ਾਨਦਾਰ ਰਿਜ਼ਲਟ ਦਿੰਦੀ ਹੈ।
ਹੂੰ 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 ਦਿਖਾਓ ਜੀ।
ਮਾਤਰਾ ਬਸ ਇੰਨੀ ਕੁ ਰੋਜ਼ ਲੈ ਲਓ, ਚਾਹੇ ਚਵਨਪ੍ਰਾਸ਼ ਦੇ ਵਿੱਚ ਪਾ ਲਓ, ਚਾਹੇ ਸ਼ਹਿਦ ਦੇ ਵਿੱਚ ਪਾ ਲਓ, ਚਾਹੇ ਮੱਖਣ ਮਲਾਈ ਦੇਸੀ ਘਿਓ ਦੇ ਨਾਲ ਲੈ ਲਓ, ਥੋੜ੍ਹਾ ਜਿਹਾ ਸਮਾਂ ਇਸਤੇਮਾਲ ਕਰ ਲਓ, ਬਹੁਤ ਹੀ ਸ਼ਾਨਦਾਰ ਰਿਜ਼ਲਟ ਨੇ।
ਹੂੰ ਹੂੰ ਹੂੰ
ਮਰਦਾਨਾ ਕਮਜ਼ੋਰੀ ਹੈ ਜਿਹੜੀ, ਉਹ ਸਿਰ ਤੇ ਪੈਰ ਰੱਖ ਕੇ ਭੱਜ ਜੂਗੀ ਜੀ, ਇੰਨਾ ਵਧੀਆ ਨੁਸਖਾ ਹੈਗਾ ਜੀ।
ਕਿਉਂਕਿ ਨਾ ਬਾਜ਼ਾਰ ਦੇ ਵਿੱਚ ਤਾਂ ਹੋਰ ਕੈਪਸੂਲ ਗੋਲੀਆਂ ਬਥੇਰੀਆਂ ਮਿਲਦੀਆਂ ਜੀ, ਕਹਿੰਦੇ ਆਹ ਖਾ ਲਓ ਤਾਂ ਐਨ ਪੂਰੀ, ਮਤਲਬ ਕਿ ਇਹੋ ਇਹੋ ਜਿਹੇ ਵਰਡ ਕਿ ਘੋੜੇ ਵਰਗੀ ਤਾਕਤ ਆ ਜੂ, ਇਦਾਂ ਹੋ ਜੂ, ਉਦਾਂ ਹੋ ਜੂ।
ਨਹੀਂ, ਹਾਂਜੀ ਹਾਂਜੀ, ਗਲਤ ਗੱਲਾਂ ਜੀ। ਦੇਖੋ, ਇਹ ਵੀਡੀਓ ਆਪਣੀ ਬੱਚਿਆਂ ਨੇ ਦੇਖਣੀ ਹੁੰਦੀ ਹੈ, ਭਾਸ਼ਾ ਹੈ ਜਿਹੜੀ ਆਪਣੀ ਮਰਿਆਦਿਤ ਹੋਣੀ ਚਾਹੀਦੀ ਹੈ।
ਹੂੰ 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 ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਮੱਸਿਆ ਜ਼ਰੂਰ ਹੈ, ਆਪਾਂ ਨੂੰ ਪਤਾ ਹੈ ਵੀ ਇਹ ਸਮੱਸਿਆ ਹੈਗੀ ਹੈ, ਉਹਦੇ ਨਿਵਾਰਨ ਲਈ ਆਪਾਂ ਇਹ ਭਸਮ ਤਿਆਰ ਕੀਤੀ ਹੈ।
ਹੂੰ ਹੂੰ
ਬਹੁਤ ਸ਼ਾਨਦਾਰ ਰਿਜ਼ਲਟ ਨੇ। ਥੋੜ੍ਹੀ ਜਿਹੀ ਖਾਣੀ ਹੁੰਦੀ ਹੈ।
ਇਹਦੇ ਵਿੱਚ ਕੀ ਕੀ ਪਾਉਂਦੇ ਹੋ ਤੁਸੀਂ ਜੀ?
ਇਹਦੇ ਵਿੱਚ ਜੀ ਵੰਗ, ਤਰਵੰਗ, ਲੋਹ, ਸੋਨਾ, ਚਾਂਦੀ, ਇਸ ਤਰ੍ਹਾਂ ਦੀਆਂ ਭਸਮਾਂ ਦਾ ਇਹ ਮਿਸ਼ਰਣ ਹੁੰਦਾ ਗਾ ਜੀ।
ਹੂੰ ਠੀਕ ਹੈ।
ਇਹਨੂੰ ਆਪਾਂ ਬੋਹੜ ਖੜਾ ਮਗਰ ਇਹਦੇ ਦੁੱਧ ਪਾ ਕੇ, ਹੋਰ ਜੜੀਆਂ ਬੂਟੀਆਂ ਦੇ ਰਸ ਪਾ ਕੇ ਤੇ ਰਗੜਾਈ ਕਰਦੇ ਆ, ਫਿਰ ਇਹਦੀ ਇਹਨੂੰ ਅੱਗ ਦੇ ਕੇ ਇਹਦੀ ਭਸਮ ਤਿਆਰ ਕਰ ਲੈਂਦੇ ਹਾਂ।
ਹੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਇਹਨੂੰ?
ਇਹ ਚੀਜ਼ ਨੂੰ ਬਣਾਉਣ ਨੂੰ ਲੱਗ ਜਾਂਦੇ ਆਰਾਮ ਨਾਲ ਦਸ ਪੰਦਰਾਂ ਦਿਨ ਲੱਗ ਜਾਂਦੇ ਆ ਜੀ, ਦਸ ਪੰਦਰਾਂ ਦਿਨ ਲੱਗ ਜਾਂਦੇ।
ਦਸ ਪੰਦਰਾਂ ਦਿਨ। ਦਸ ਪੰਦਰਾਂ ਦਿਨ ਤੋਂ ਤੁਸੀਂ ਇੱਕ ਕੁੱਜਾ ਕੱਢਦੇ ਹੋ ਹੈ?
ਹਾਂਜੀ ਹਾਂਜੀ, ਬਸ ਅੱਧਾ ਕੁ ਕਿੱਲੋ ਤਿਆਰ ਹੁੰਦੀ ਹੈ ਜੀ ਦਸ ਦਿਨਾਂ ਦੇ ਵਿੱਚ।
ਕਿਆ ਬਾਤ, ਮਤਲਬ ਇਹਦੇ ਪਿੱਛੇ ਬਹੁਤ ਮਿਹਨਤ ਆ।
ਹਾਂਜੀ
ਤੁਹਾਨੂੰ ਦਿਖਾਣਾ ਕਿ ਆਖਿਰਕਾਰ ਹੁਣ ਦਵਾਈ ਸਾਡਾ ਪ੍ਰੋਡਕਟ ਕਿਹੜਾ। ਆਹ ਲਓ ਜੀ ਵੈਦ ਸਾਹਿਬ, ਇਹਦੇ ਬਾਰੇ ਵੀ ਦੱਸ ਦਿਓ ਇੱਕ ਵਾਰ ਜੀ।
ਹਾਂਜੀ, ਇਸ ਤਰ੍ਹਾਂ ਮਤਲਬ ਇਹ ਆਪਾਂ ਬਲਕ ਪੈਕਿੰਗ ਹੈ, ਇਹ ਬਾਹਰ ਕਿਸੇ ਨੂੰ ਭੇਜਣੀ ਸੀਗੀ ਜੀ, ਬਾਹਰਲੀ ਕੰਟਰੀ ਦੇ ਵਿੱਚ ਆਪਾਂ, ਉਹਨਾਂ ਨੇ ਅੱਧਾ ਕੁ ਕਿੱਲੋ ਮੰਗਵਾਈ ਸੀਗੀ ਜੀ, ਉੱਥੇ ਤਿੰਨ ਚਾਰ ਜਣੇ ਸੀਗੇ, ਉਹਨਾਂ ਵਾਸਤੇ ਇਹ ਦਵਾਈ ਆਪਾਂ ਬਾਹਰ ਭੇਜਣੀ ਹੈ ਜੀ।
ਠੀਕ ਹੈ। ਹੂੰ ਹੂੰ ਤੇ ਜੇ ਆਪਾਂ ਰੇਟ ਗੱਲ ਕਰਨੀ ਹੋਵੇ ਦੱਸ ਦਈਏ?
ਰੇਟ ਦੇਖੋ ਜੀ, ਨੁਕਸ ਦੇ ਹਿਸਾਬ ਨਾਲ ਹੀ ਹੁੰਦਾ, ਮਤਲਬ ਕੋਈ ਫਾਇਦਾ ਨਹੀਂ ਰੇਟ ਦਾ ਦੱਸਣ ਦਾ।
ਅੱਛਾ।
ਹਾਂਜੀ, ਉਹ ਕਿਸੇ ਨੂੰ ਥੋੜੀ, ਕਿਸੇ ਨੂੰ ਜ਼ਿਆਦਾ, ਉਹ ਆਏ ਤੇ ਹੀ ਪਤਾ ਲੱਗਣਾ ਜੀ ਸਾਨੂੰ।
ਹੂੰ ਹੂੰ ਆਏ ਤੇ ਕੀ ਤੁਸੀਂ ਦੱਸ ਦਿਓ ਤੁਹਾਨੂੰ ਕਿੰਨੀ ਕੁ- ਕਿੰਨੀ ਕੁ ਲੋੜ ਆ, ਕਿਹੋ ਜਿਹੀ ਬਿਮਾਰੀ ਆ ਨਾ, ਕਿੰਨੀ ਕੁ ਵੱਡੀ, ਕਿੰਨੀ ਛੋਟੀ।
ਹਾਂਜੀ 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 ਨੰਬਰ ਜ਼ਰੂਰ ਮੈਂ ਆਪਦਾ ਦੱਸ ਸਕਦਾ ਜੀ, ਅਠਾਨਵੇਂ ਸੱਤ ਸੱਤ ਜ਼ੀਰੋ ਛੇ ਛੇ ਜ਼ੀਰੋ ਅਠਾਹਠ, ਵੈਦ ਪੁਨੀਤ ਕੁਮਾਰ, ਪਿੰਡ Pakhowal, ਜ਼ਿਲ੍ਹਾ ਲੁਧਿਆਣਾ ਜੀ।
ਸੋ ਤੁਸੀਂ ਆਯੁਰਵੇਦ ਤਰੀਕੇ ਦੇ ਨਾਲ ਆਪਣਾ ਇਲਾਜ ਕਰ ਸਕਦੇ ਹੋ, ਕੋਈ ਗੋਲੀਆਂ ਕੈਪਸੂਲ ਨਾ ਖਾਇਓ ਜੀ, ਅ, ਸਹੀ ਤਰੀਕੇ ਨਾਲ ਚੱਲੋ ਤਾਂ ਕਿ ਤੁਹਾਨੂੰ ਕੋਈ ਸਾਈਡ ਇਫੈਕਟ ਵੀ ਨਾ ਹੋਵੇ, ਤਾਂ ਵਧੀਆ ਤੁਹਾਨੂੰ ਇਫੈਕਟ ਵੀ ਜਿਹੜਾ ਮਿਲ ਜਾਵੇ ਜੀ।